ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਨਿਭਾ ਰਹੇ ਨੇ ਇੱਥੇ ਪਿੰਡ 'ਚ। ਬੜੀ ਔਖੀ ਸੇਵਾ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਸਾਰੀ ਦੁਨੀਆ ਸੁੱਤੀ ਹੁੰਦੀ ਹੈ, ਪਿੰਡ ਸੁੱਤਾ ਹੁੰਦਾ ਹੈ। ਗ੍ਰੰਥੀ ਸਿੰਘ ਇਸ਼ਨਾਨ ਕਰਕੇ ਆਵਾਜ਼ ਦਿੰਦਾ, ਭਾਈ ਉੱਠੋ, ਅੰਮ੍ਰਿਤ ਵੇਲਾ ਹੋ ਗਿਆ, ਇਸ਼ਨਾਨ ਕਰੋ, ਗੁਰਦੁਆਰਾ ਸਾਹਿਬ ਆਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰੋ। ਤੇ ਮਨਮੁਖ ਬੰਦੇ ਪਤਾ ਕੀ ਕਹਿੰਦੇ ਨੇ? ਰਜਾਈ 'ਚ ਸੁੱਤੇ ਸੁੱਤੇ ਹੀ ਮੰਜੇ ਤੇ ਕਹਿੰਦੇ, ਨਾ ਇਹ ਬਾਬਾ ਸੌਂਦਾ ਹੈ, ਨਾ ਸਾਨੂੰ ਸੌਣ ਦਿੰਦਾ ਹੈ। ਸੌਂ ਜਾਣਾ ਤੂੰ ਇੱਕ ਦਿਨ, ਤੈਨੂੰ ਜਗਾਉਣਗੇ, ਘਰ ਦੇ ਆਵਾਜ਼ਾਂ ਮਾਰਨਗੇ, ਪਰ ਤੂੰ ਜਾਗੇਗਾ ਨਹੀਂ। ਕਬੀਰ ਸੂਤਾ ਕਿਆ ਕਰੇ, ਉੱਠ ਕੇ ਨ ਜਪੇ ਮੁਰਾਰ। ਇੱਕ ਦਿਨ ਸੌਵਣ ਹੋਏ ਕੋ ਲਾਂਬੇ ਗੋਣ ਪਸਾਰ। ਹੈੱਡ ਗ੍ਰੰਥੀ ਸਾਹਿਬਾਨ ਦੀ ਡਿਊਟੀ ਬੜੀ ਔਖੀ। ਮੀਂਹ ਜਾਏ, ਹਨੇਰੀ ਜਾਏ, ਉਹਨਾਂ ਨੇ ਉੱਠਣਾ ਹੀ ਉੱਠਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆਪਣੇ ਸੀਸ ਤੇ ਲੈ ਕੇ ਕਰਨਾ ਹੀ ਕਰਨਾ ਹੁੰਦਾ ਹੈ। ਸ਼ਾਮ ਨੂੰ ਵੀ ਜਿੱਥੇ ਮਰਜ਼ੀ ਜਾਣ, ਡਿਊਟੀ ਕਰਨੀ। ਫਿਰ ਵੀ ਲੋਕ ਗੱਲਾਂ ਕਰਦੇ, ਪਰ ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਨੇ, ਉਹਨਾਂ ਨੂੰ ਸੇਵਾ ਮਿਲਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ। ਨਾਨਕਸਰ ਸੰਪਰਦਾ ਦੇ ਵਿੱਚ ਜਿਹੜੇ ਮੁਖੀ ਮਹਾਂਪੁਰਸ਼ ਹੁੰਦੇ ਨੇ ਨਾ, ਉਹਨਾਂ ਦੇ ਮੁਖੀ, ਉਹ 12:30 ਵਜੇ ਉੱਠ ਕੇ ਪ੍ਰਕਾਸ਼ ਕਰਦੇ ਨੇ ਸੱਚੇ ਪਾਤਸ਼ਾਹ ਜੀ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆਪਣੇ ਸੀਸ ਤੇ ਉਹਨਾਂ ਨੇ ਆਪ ਪ੍ਰਕਾਸ਼ ਕਰਨਾ ਹੈ। ਆਪ ਪ੍ਰਕਾਸ਼ ਕਰਨਾ ਹੈ, ਫਿਰ ਸੁਖਾਸਨ ਵੀ ਆਪ ਕਰਨਾ ਹੈ। ਰਾਤ ਕਿਤੇ ਨਹੀਂ ਰਹਿ ਸਕਦੇ ਹੋ। ਬੜੀ ਔਖੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰਨੀ, ਪਰ ਜਿਹਨੇ ਕਰ ਲਈ ਨਾ।